ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪ੍ਰੋਗਰਾਮ ਚੱਲ ਰਹੇ ਹਨ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸੰਗਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਸੇਵਾ ਲੈਂਦੀਆਂ ਹਨ। ਕੋਈ ਪੰਜ ਦਿਨ ਲੈਂਦਾ, ਕੋਈ ਚਾਰ ਦਿਨ ਲੈਂਦਾ, ਕੋਈ ਦੋ ਦਿਨ ਲੈਂਦਾ। ਇਹ ਘਰਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਜਿਹੜੇ ਹੈ ਚੱਲ ਰਹੇ ਹਨ। ਆਓ ਆਪਾਂ ਪ੍ਰੋਗਰਾਮ ਦਾ ਆਨੰਦ ਮਾਣੀਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਵੋ, ਪੂਰਾ ਕਰ ਰਾਧਿਆ ਪੂਰਾ ਜਗ ਨਾਓ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਵੋ। ਰਾਮ ਸਭੇ ਮਨ ਹੋਏ, ਸਭ ਦੁਖ ਮੈਂ ਕੀਰਤ ਹੋਏ। ਗੁਣ ਗੋਬਿੰਦ ਨਾਮ ਗੁਣ ਮਾਹੀ, ਸਿਮਰਤ ਸਾਗਰ ਦੀਰਘ ਸਗਲ ਪਦਾਰਥ ਕੇਵਲ ਹਰਿ ਨਾਮ। ਗੋਬਿੰਦ ਭਗਤ ਮਨ ਵਿਸਰਾਮ, ਕੋਟਿ ਅਪਰਾਧ
ਨ ਛਾਡੋ ਏਕ ਘੜੀ, ਹਰ ਜਾਪ ਨ ਛਾਡੋ ਏਕ ਘੜੀ, ਹਰ ਜਾਪ ਨ। ਰਾਮਦਾਸ ਗੁਰੂ, ਰਾਮਦਾਸ ਗੁਰੂ, ਰਾਮਦਾਸ ਗੁਰੂ ਜਗ ਤਾਰਨ ਕੋ ਰਾਮ।
ਕਿ ਪਿਆਰਿਓ, ਤਹਾਂ ਬੈਕੁੰਠ ਜੈ ਕੀਰਤਨ ਤੇਰਾ। ਜਿੱਥੇ ਗੁਰੂ ਦਾ ਕੀਰਤਨ ਹੁੰਦਾ ਹੋਵੇ, ਉਹਦੇ ਵਰਗਾ ਬੈਕੁੰਠ ਕੋਈ ਨਹੀਂ ਹੈ, ਉਹਦੇ ਵਰਗਾ ਆਨੰਦ ਕਿਤੇ ਨਹੀਂ ਹੈ। ਪਰ ਇਹ ਸਾਡੇ ਅੰਦਰ ਗੁਰੂ ਸ਼ਰਧਾ ਬਣਾਵੇ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ, ਜਿਹਦੇ ਤੇ ਤੂੰ ਕਿਰਪਾ ਕਰੇ, ਫਿਰ ਇਹ ਤੂੰ ਕਰਾਉਣਾ ਹੈ ਸੇਵਾ।
ਕਈ ਵਾਰੀ ਸੋਚਦਿਆਂ ਸੋਚਦਿਆਂ ਵੀ ਟਾਈਮ ਲੰਘ ਜਾਂਦਾ ਹੈ ਤੇ ਅੱਜ ਕਰਾ ਲਵਾਂਗੇ, ਕੱਲ੍ਹ ਕਰਾ ਲਵਾਂਗੇ, ਫੇਰ ਕਰਾ ਲਵਾਂਗੇ, ਪਰ ਫੇਰ ਆਉਂਦਾ ਨਹੀਂ ਹੈ। ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ ਬੜਾ ਪਿਆਰਾ, ਉਹਨਾਂ ਨੇ ਆਖਿਆ, ਕਬੀਰ ਸਾਹਿਬ ਕਹਿੰਦੇ, ਕਬੀਰ ਆਜ ਕਰੰਤਾ ਕਾਲ ਕਰੰਤਾ ਅਬੇ ਕਰ। ਕਬੀਰ ਸਾਹਿਬ ਦਾ ਬਚਨ ਹੈ, ਕਾਲ ਕਰੰਤਾ ਅਬੇ ਕਰ, ਅਬ ਕਰਤਾ ਸੋਇ ਕਾਲ, ਪਾਛੇ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਕੱਲ ਨੂੰ ਰੱਬ ਗੁਰਦੁਆਰੇ ਜਾਵਾਂਗਾ, ਕੱਲ ਨੂੰ ਰੱਬ ਦਾ ਸਿਮਰਨ ਕਰਾਂਗਾ, ਕੱਲ ਨੂੰ ਸੁਖਮਨੀ ਦਾ ਪਾਠ ਪੜ੍ਹਾਵਾਂਗਾ, ਕੱਲ ਕੱਲ ਕਰਦਿਆਂ ਕਰਦਿਆਂ ਕਬੀਰ ਸਾਹਿਬ ਕਹਿੰਦੇ ਨੇ ਸਾਨੂੰ ਮੌਤ ਕਾਲ ਨੇ ਖਾ ਜਾਣਾ। ਅਸੀਂ ਕੱਲ ਨੂੰ ਸਮਝਣਾ ਹੈ। ਜਿਹੜਾ ਸਮਾਂ ਅੱਜ ਹੈ ਇਹਨੂੰ ਅੱਜ ਸਮਝ ਲਈਏ, ਕੱਲ ਬਾਰੇ ਫਿਰ ਸੋਚਾਂਗੇ। ਅੱਜ ਦਾ ਤਾਂ ਸੰਭਾਲੀਏ ਨਾ। ਇਹ ਕਬੀਰ ਸਾਹਿਬ ਦਾ ਬਚਨ ਹੈ, ਸ਼ਲੋਕ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਪਰਿਵਾਰ ਦੇ ਅੰਦਰ ਚਾਅ ਪੈਦਾ ਹੋਇਆ, ਗੁਰੂ ਨੇ ਕਿਰਪਾ ਕੀਤੀ। ਕਈ ਵਾਰੀ ਅਸੀਂ ਸੋਚਦੇ ਵੀ ਥਾਂ ਥੋੜਾ ਹੈ ਸਾਡੇ ਘਰ, ਸੰਗਤਾਂ ਕਿਵੇਂ ਬਹਿਣਗੀਆਂ। ਤੁਸੀਂ ਕਦੇ ਗੋਇੰਦਵਾਲ ਸਾਹਿਬ ਗਏ ਹੋਵੋਗੇ, ਦਰਸ਼ਨ ਕੀਤੇ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਅਸਥਾਨ ਅੱਜ ਬੇਅੰਤ ਖੁੱਲੇ ਖੁੱਲੇ ਵੱਡੇ ਵੱਡੇ ਲੰਗਰ, ਵੱਡੇ ਵੱਡੇ ਕੀਰਤਨ ਹਾਲ, ਵੱਡੇ ਅਸਥਾਨ ਬਣ ਗਏ। ਪਰ ਜਿੰਨਾ ਕਦੇ ਤੁਸੀਂ ਘਰ ਵੇਖਿਆ ਹੋਵੇਗਾ ਗੁਰੂ ਅਮਰਦਾਸ ਮਹਾਰਾਜ ਜੀ ਦਾ, ਕਿ ਜਿੱਥੇ ਸਤਿਗੁਰੂ ਜਿਸ ਘਰ ਵਿੱਚ ਰਹਿੰਦੇ ਹੁੰਦੇ ਸਨ, ਬੈਠੇ ਇੱਥੇ ਆ, ਨੇਤਰ ਬੰਦ ਕਰਕੇ ਆਤਮਿਕ ਤੌਰ ਤੇ ਸਭ ਮਾਈ ਭਾਈ ਜਿੰਨੇ ਬੈਠੇ ਹੋ, ਇੱਕ ਵਾਰੀ ਭੱਟ ਸਾਹਿਬਾਨਾਂ ਦਾ ਬਚਨ ਸਾਰੇ ਪੜ੍ਹਿਆ ਜੇ ਕਿ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੈ ਬਨ ਆਵੈ। ਇੱਕ ਵਾਰੀ ਗੋਇੰਦਵਾਲ ਸਾਹਿਬ ਦੇ ਗੁਰੂ ਅਮਰਦਾਸ ਮਹਾਰਾਜ ਦੇ ਘਰ ਦੇ ਦਰਸ਼ਨ ਕਰੀਏ ਵੀ ਕੀ ਕੀ ਬਣਿਆ ਸਾਰਾ ਉੱਥੇ। ਤੇ ਹੁਣ ਇੱਥੋਂ ਦਰਸ਼ਨ ਕਰ ਲੈਣੇ ਆਪਾਂ ਆਤਮਿਕ ਤੌਰ ਤੇ। ਅੱਜ ਮੈਂ ਕਈ ਵਾਰੀ ਦਰਸ਼ਨ ਕਰਨ ਜਾਣਾ, ਵੱਡਾ ਬਾਜ਼ਾਰ ਹੈ, ਬੜੇ ਮਕਾਨ ਵਿੱਚੋਂ ਢਾਹ ਦਿੱਤੇ ਗਏ, ਉਹਨਾਂ ਨੂੰ ਚਲੋ ਪੈਸਾ ਦੇ ਦਿੱਤਾ ਗਿਆ, ਉਹਨਾਂ ਬਾਹਰ ਮਕਾਨ ਬਣਾ ਲਏ। ਪਰ ਪਹਿਲੇ ਵਾਲਾ ਉਹ ਸਮਾਂ ਕਦੇ ਅੱਖਾਂ ਦੇ ਸਾਹਮਣੇ ਆ ਜਾਵੇ ਕਿ ਨਿੱਕੀ ਜਿਹੀ ਗਲੀ ਹੁੰਦੀ ਸੀ ਪੰਜ ਕੁ ਫੁੱਟ ਦੀ, ਬਾਜ਼ਾਰ ਵਾਲੇ ਪਾਸਿਓਂ ਇਧਰੋਂ ਜਾਂਦੇ ਸਾਂ ਔਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾਲੂ ਜੀ ਦਾ ਪੁਰਾਣਾ ਇੱਕ ਦਰਵਾਜ਼ਾ ਲੱਗਾ ਹੁੰਦਾ ਸੀਗਾ। ਦਰਵਾਜ਼ੇ ਦੇ ਬਾਹਰਲੇ ਸਾਹਮਣੇ ਮੈਦਾਨ ਸੀਗਾ ਔਰ ਉਸ ਦਰਵਾਜ਼ੇ ਤੋਂ ਅੰਦਰ ਲੰਘ ਕੇ ਜਦੋਂ ਜਾਂਦੇ ਸਾਂ, ਖੱਬੇ ਪਾਸੇ ਬਾਬਾ ਮੋਹਨ ਜੀ ਦਾ ਚੁਬਾਰਾ, ਬਾਬਾ ਮੋਹਨ ਜੀ ਦਾ ਚੁਬਾਰਾ, ਜਿਹਦੇ ਵਿੱਚ ਬਾਬਾ ਮੋਹਨ ਜੀ ਗੁਰੂ ਅਮਰਦਾਸ ਮਹਾਰਾਜ ਦੇ ਸਪੁੱਤਰ ਜਿਹੜੇ ਉਹ ਬੈਠਦੇ ਰਹਿੰਦੇ ਸਨ। ਸਾਧੂ ਬਿਰਤੀ ਦੇ ਸਨ, ਉਹ ਕਿਸੇ ਨਾਲ ਬਹੁਤਾ ਬੋਲਚਾਲ ਨਹੀਂ ਸਨ ਕਰਦੇ, ਕਿਸੇ ਨਾਲ ਗੱਲਬਾਤ ਨਹੀਂ ਸਨ ਕਰਦੇ, ਹਰ ਵਕਤ ਉਹ ਰੱਬ ਦੀ ਭਗਤੀ ਵਿੱਚ ਲੱਗੇ ਰਹਿੰਦੇ ਸਨ। ਉਹ ਬਾਬਾ ਮੋਹਨ ਜੀ ਦਾ ਜਿਹੜਾ ਚੁਬਾਰਾ ਹੈ, ਉਹ ਗਲੀ ਵਾਲੇ ਪਾਸੇ ਉਹਦੀ ਬਾਰੀ ਖੁੱਲਦੀ ਸੀ, ਗਲੀ ਵਾਲੇ ਪਾਸੇ। ਉਸੇ ਗਲੀ ਦੇ ਵਿੱਚ ਖਲੋ ਕੇ ਕਦੇ ਜੇਠੇ ਨੇ ਘੁੰਗਣੀਆਂ ਵੇਚਣ ਦਾ ਹੋਕਾ ਦਿੱਤਾ ਸੀ, ਉਸੇ ਗਲੀ ਵਿੱਚ ਖਲੋ ਕੇ, ਉਸੇ ਗਲੀ ਵਿੱਚ ਖਲੋ ਕੇ ਜਦੋਂ ਜੇਠੇ ਨੇ ਘੁੰਗਣੀਆਂ ਦਾ ਹੋਕਾ ਦਿੱਤਾ ਸੀ ਤੇ ਬਾਰੀ ਦੇ ਥਾਣੀ, ਉਸ ਬਾਰੀ ਥਾਣੀ ਮਾਂ ਮਨਸਾ ਦੇਵੀ ਨੇ ਵੇਖਿਆ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਗੱਲ ਕੀਤੀ, ਸਤਿਗੁਰਾਂ ਨੂੰ ਆਖਿਆ ਭਾਨੀ ਜਵਾਨ ਹੋ ਗਈ ਹੈ, ਮੈਂ ਮਾਂ ਵਾਂ, ਮੈਨੂੰ ਇਹਦਾ ਬੜਾ ਫਿਕਰ ਰਹਿੰਦਾ ਹੈ ਕਿ ਭਾਨੀ ਜਵਾਨ ਹੋ ਗਈ ਹੈ, ਤੁਸੀਂ ਧਿਆਨ ਨਹੀਂ ਕਰਦੇ, ਕਿਤੇ ਭਾਨੀ ਦਾ ਰਿਸ਼ਤਾ ਵੇਖੋ, ਕੋਈ ਵਰ ਘਰ ਚੰਗਾ ਹੋਣਾ ਚਾਹੀਦਾ ਹੈ, ਬੱਚੜਾ ਯੁਵਾ ਅਵਸਥਾ ਵਿੱਚ ਹੋਣਾ ਚਾਹੀਦਾ ਹੈ। ਸਾਧ ਸੰਗਤ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਜਾਣਦੇ ਸਨ, ਪਰ ਸਭ ਕੁਝ ਜਾਣਦਿਆਂ ਹੋਇਆਂ ਮਨਸਾ ਦੇਵੀ ਦੇ ਘਰ ਵਾਲੇ ਦੇ ਮੂੰਹ ਤੋਂ ਪੁੱਛਣਾ ਚਾਹੁੰਦੇ ਸਨ। ਜਦੋਂ ਸਤਿਗੁਰਾਂ ਨੇ ਆਖਿਆ ਮਨਸਾ ਦੇਵੀ ਠੀਕ ਹੈ, ਤੁਸੀਂ ਕਹਿੰਦੇ ਹੋ ਭਾਨੀ ਦਾ ਰਿਸ਼ਤਾ ਕਰਨਾ ਹੈ, ਤੇ ਹੁਣ ਦੱਸੋ ਵੀ ਭਾਨੀ ਦਾ ਜਿਹੜਾ ਰਿਸ਼ਤਾ ਕਰਨਾ ਮੁੰਡਾ ਕਿੱਦਾਂ ਦਾ ਹੋਣਾ ਚਾਹੀਦਾ ਹੈ। ਮੈਂ ਬੇਨਤੀ ਕੀਤੀ ਵੀ ਗੋਇੰਦਵਾਲ ਸਾਹਿਬ ਆਪਾਂ ਬੈਠੇ ਹੋਏ ਹਾਂ, ਇਹ ਬੇਸ਼ੱਕ ਪਰਿਵਾਰ ਮਲਹੋਤਰਾ ਦਾ ਘਰ ਹੈ ਉਹਨਾਂ ਦਾ, ਪਰ ਇਹ ਜਿੰਨੀ ਦੇਰ ਤੱਕ ਆਪਾਂ ਇੱਥੇ ਬੈਠੇ ਹਾਂ, ਜਿੰਨੀ ਦੇਰ ਤੱਕ ਸਤਿਗੁਰਾਂ ਦਾ ਪ੍ਰਕਾਸ਼ ਹੈ, ਜਿੰਨੀ ਦੇਰ ਤੱਕ ਸਤ ਸੰਗਤ ਹੋ ਰਿਹਾ ਹੈ, ਤੇ ਉਨੀ ਦੇਰ ਤੱਕ ਇਹ ਗੁਰੂਦੁਆਰਾ ਹੈ, ਉਨੀ ਦੇਰ ਤੱਕ ਇਹ ਗੁਰੂਦੁਆਰਾ ਹੀ ਹੈ। ਆਤਮਿਕ ਤੌਰ ਤੇ ਅਸੀਂ ਕਿੱਥੇ ਬੈਠੇ ਹਾਂ? ਗੋਇੰਦਵਾਲ ਸਾਹਿਬ। ਘਰ ਕਿਹਦਾ ਹੈ ਜੀ? ਗੁਰੂ ਅਮਰਦਾਸ ਮਹਾਰਾਜ ਜੀ ਦਾ ਘਰ, ਜਿੱਥੇ ਬਹਿ ਕੇ ਅਸੀਂ ਸਤ ਸੰਗਤ ਕਰਦੇ ਪਏ ਹਾਂ।
ਹੁਣ ਮਾਂ ਮਨਸਾ ਦੇਵੀ ਨੂੰ ਪੁੱਛਿਆ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲੂ ਜੀ ਨੇ, ਮਨਸਾ ਦੇਵੀ ਤੁਸੀਂ ਆਖਦੇ ਹੋ ਵੀ ਉਹ ਬੱਚੜਾ ਕਿੱਦਾਂ ਦਾ ਹੋਵੇ ਫਿਰ ਜਿਹੜਾ ਭਾਨੀ ਵਾਸਤੇ ਰਿਸ਼ਤਾ ਹੋਣਾ ਚਾਹੀਦਾ ਹੈ। ਤੇ ਇਹ ਗੱਲਾਂ ਬਾਤਾਂ ਕਰਦੇ ਸਨ। ਪੰਜ ਕੁ ਫੁੱਟ ਦੀ ਉਹ ਜਿਹੜੀ ਗਲੀ ਸੀਗੀ ਉਹਦੇ ਵਿੱਚ ਜੇਠੇ ਨੇ ਛਾਬਾ ਲਾਇਆ ਘੁੰਗਣੀਆਂ ਦਾ, ਤੇ ਇੱਧਰ ਸਤਿਗੁਰੂ ਜੀ ਮਾਂ ਮਨਸਾ ਦੇਵੀ ਨੂੰ ਪੁੱਛਣ ਡਏ ਨੇ ਵੀ ਉਹ ਬੱਚੜਾ ਕਿੱਦਾਂ ਦਾ ਹੋਵੇ ਜਿਹਦਾ ਭਾਨੀ ਨਾਲ ਵਿਆਹ ਕੀਤਾ ਜਾਵੇ। ਇਧਰੋਂ ਜੇਠੇ ਨੇ ਆਵਾਜ਼ ਦੇ ਦਿੱਤੀ, ਲੈ ਲਓ ਗਰਮ ਘੁੰਗਣੀਆਂ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਸਾਡੇ ਹੱਥ ਵਿੱਚ ਨਹੀਂ ਹੈ। ਗੁਰੂ ਨਾਲ ਸੰਜੋਗ ਬਣਨਾ ਇਹ ਵੀ ਸਾਡੇ ਹੱਥ ਵਿੱਚ ਨਹੀਂ। ਅਸੀਂ ਯਤਨ ਕਰਦੇ ਹਾਂ ਤੇ ਗੁਰੂ ਦੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਬਣ ਆਵੇ, ਤੇ ਅੱਗੇ ਗੁਰੂ ਦੀ ਖੁਸ਼ੀ ਹੈ, ਉਹਨੇ ਸਾਨੂੰ ਚਰਨਾਂ ਨਾਲ ਜੋੜਨਾ ਹੈ। ਜੇਠੇ ਨੇ ਆਵਾਜ਼ ਦੇ ਦਿੱਤੀ, ਲੈ ਲਓ ਗਰਮ ਘੁੰਗਣੀਆਂ। ਇਹ ਆਵਾਜ਼ ਅੰਦਰ ਘਰ ਤੱਕ ਚਲੀ ਗਈ। ਮਾਂ ਮਨਸਾ ਦੇਵੀ ਨੇ ਬਾਰੀ ਖੋਲ ਕੇ ਵੇਖੀ ਬਈ ਕੌਣ ਆਵਾਜ਼ ਦੇ ਰਿਹਾ ਹੈ, ਘੁੰਗਣੀਆਂ ਵੇਚਦਾ ਪਿਆ ਹੈ। ਛੇਤੀ ਕਾਹਲ ਦੇ ਨਾਲ ਬਾਰੀ ਨੂੰ ਖੋਲਿਆ, ਤੇ ਜਦੋਂ ਬਾਰੀ ਖੋਲੀ ਨਾ, ਥੱਲੇ ਜੇਠਾ ਘੁੰਗਣੀਆਂ ਦਾ ਛਾਬਾ ਲਾ ਕੇ ਘੁੰਗਣੀਆਂ ਵੇਚੀ ਜਾਂਦਾ। ਹੁਣ ਨਵੇਂ ਨਿਆਣਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਘੁੰਗਣੀਆਂ ਕਿਹਨੂੰ ਆਂਦੇ ਆ, ਇਹਨਾਂ ਨੂੰ ਨਹੀਂ ਪਤਾ ਵੀ ਘੁੰਗਣੀਆਂ ਕੀ ਹੁੰਦੀਆਂ ਨੇ। ਕਣਕ ਨੂੰ ਉਬਾਲ ਲੈਣਾ ਜਾਂ ਛੋਲਿਆਂ ਨੂੰ ਉਬਾਲ ਲੈਣਾ। ਆ ਹੁਣ ਵੀ ਆਪਣੇ ਤਾਂ ਖੈਰ ਇਹ ਮੈਂ ਪੰਜਾਬ ਵਿੱਚ ਬਹੁਤ ਘੱਟ ਵੇਖਿਆ ਹੈ, ਇਸ ਪਾਸੇ ਨੂੰ ਨਾਗਪੁਰ ਸਾਈਡ, ਦਿੱਲੀ, ਇਹਨਾਂ ਸ਼ਹਿਰਾਂ ਜਦੋਂ ਕਦੇ ਜਾਈਏ ਨਾ ਤੇ ਬਾਜ਼ਾਰਾਂ ਦੇ ਵਿੱਚ ਹੁਣ ਵੀ ਉਬਲੇ ਛੋਲੇ ਜਿਹੜੇ ਨੇ ਉਹ ਫੜੀਆਂ ਵਾਲੇ ਵੇਚਦੇ ਨੇ। ਕਈ ਵਾਰੀ ਟ੍ਰੇਨਾਂ ਵਿੱਚ ਵੀ ਵੇਚਦੇ ਨੇ, ਪੱਤੇ ਦੇ ਉੱਤੇ ਪਾ ਦਿੰਦੇ ਨੇ ਪੰਜ ਦਸ ਰੁਪਈਆਂ ਦਾ, ਦੋ ਕੁ ਉੱਤੇ ਪਿਆਜ਼ ਪਾ ਦਿੰਦੇ, ਉੱਤੇ ਨਿੰਬੂ ਨਿਚੋੜ ਦਿੰਦੇ ਨੇ, ਉੱਤੇ ਲੂਣ ਮਿਰਚ ਪਾ ਦਿੰਦੇ ਨੇ, ਬੜੇ ਸਵਾਦ ਨਾਲ ਲੋਕੀ ਖਾਂਦੇ ਨੇ। ਉਬਲੀਆਂ ਜਿਹੜੀਆਂ ਨੇ ਕਣਕ ਉਹਨੂੰ ਘੁੰਗਣੀਆਂ ਘੁੰਗਣੀਆਂ ਬਣਾਈਆਂ। ਇਹ ਛਾਬਾ ਘੁੰਗਣੀਆਂ ਦਾ ਲਾਇਆ ਹੋਇਆ ਜੇਠੇ ਨੇ। ਮਾਂ ਮਨਸਾ ਦੇਵੀ ਨੇ ਜਦੋਂ ਵੇਖਿਆ ਨਾ ਤੇ ਝੱਟ ਦੇਣੀ ਕਹਿਣ ਲੱਗੇ, ਸਤਿਗੁਰੂ ਜੀ, ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਕੀ ਬਾਤ ਹੈ ਮਨਸਾ ਦੇਵੀ? ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮਾਂ ਮਨਸਾ ਦੇਵੀ ਨੇ ਆਖਿਆ, ਗਰੀਬ ਨਵਾਜ ਆ ਥੱਲੇ ਨੂੰ ਵੇਖੋਗੇ?
ਮਨਸਾ ਦੇਵੀ ਕੀ ਹੈ? ਕਹਿਣ ਲੱਗੀ ਇੱਕ ਵਾਰੀ ਥੱਲੇ ਤਾਂ ਵੇਖੋ। ਜਦੋਂ ਸਾਧ ਸੰਗਤ ਥੱਲੇ ਵੇਖਿਆ, ਜੇਠਾ ਛਾਬਾ ਲਾ ਕੇ ਖਲੋਤਾ ਘੁੰਗਣੀਆਂ ਵੇਚਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਮਨਸਾ ਦੇਵੀ ਕੀ ਬਾਤ ਹੈ, ਘੁੰਗਣੀਆਂ ਵੇਚਦਾ ਪਿਆ ਹੈ, ਗੁਰੂ ਘਰ ਦਾ ਇਹ ਸੇਵਾਦਾਰ ਹੈ, ਸੇਵਾ ਵੀ ਕਰਦਾ ਹੈ ਤੇ ਘੁੰਗਣੀਆਂ ਵੀ ਵੇਚਦਾ ਹੈ, ਕਿਰਤ ਵੀ ਕਰਦਾ ਹੈ, ਸੇਵਾ ਵੀ ਕਰਦਾ ਹੈ। ਆਖਿਆ ਸੱਚੇ ਪਾਤਸ਼ਾਹ ਮੇਰੇ ਮਨ ਨੂੰ ਨਾ ਇਹ ਬੜਾ ਸੋਹਣਾ ਲੱਗਾ, ਦੇਖੋ ਕਿੰਨਾ ਸੋਹਣਾ ਹੈ, ਰੱਬ ਨੇ ਇਹਨੂੰ ਕਿੰਨਾ ਜਵਾਨ ਬਣਾਇਆ, ਕਿੰਨਾ ਸੁੰਦਰ ਹੈ। ਸਤਿਗੁਰੂ ਜੀ ਕਹਿਣ ਲੱਗੇ ਫੇਰ ਮਨਸਾ ਦੇਵੀ, ਤੇ ਮਾਂ ਮਨਸਾ ਦੇਵੀ ਕਹਿਣ ਲੱਗੀ, ਸੱਚੇ ਪਾਤਸ਼ਾਹ ਜਿਹੜਾ ਭਾਨੀ ਵਾਸਤੇ ਆਪਾਂ ਮੁੰਡਾ ਵੇਖਣਾ ਹੈ ਨਾ, ਜਿਹੜਾ ਭਾਨੀ ਵਾਸਤੇ ਰਿਸ਼ਤਾ ਵੇਖਣਾ ਹੈ, ਉਹ ਇਹਦੇ ਵਰਗਾ ਮੁੰਡਾ ਹੋਣਾ ਚਾਹੀਦਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਨਸਾ ਦੇਵੀ ਫਿਰ ਇੱਕ ਵਾਰੀ ਆਖਿਓ। ਆਖਿਆ ਜੀ ਮੁੰਡਾ ਭਾਨੀ ਦੇ ਨਾਲ ਰਿਸ਼ਤਾ ਜਿਹੜਾ ਕਰਨਾ ਹੈ, ਵਿਆਹ ਕਰਨਾ ਹੈ ਭਾਨੀ ਦੇ ਨਾਲ, ਤੇ ਉਹ ਏਦਾਂ ਦਾ ਮੁੰਡਾ ਹੋਣਾ ਚਾਹੀਦਾ। ਸਾਧ ਸੰਗਤ ਸਤਿਗੁਰੂ ਜੀ ਕਹਿਣ ਲੱਗੇ ਠੀਕ ਹੈ ਮਨਸਾ ਦੇਵੀ। ਥੋੜੀ ਦੇਰ ਬਾਅਦ ਸਤਿਗੁਰਾਂ ਨੇ ਸਿੱਖਾਂ ਨੂੰ ਭੇਜਿਆ ਵੀ ਜਾਓ ਬੁਲਾ ਕੇ ਲਿਆਓ ਜੇਠੇ ਨੂੰ। ਸਿੱਖਾਂ ਸੇਵਕਾਂ ਨੇ ਆਖਿਆ ਜੇਠਿਆ ਤੈਨੂੰ ਸਤਿਗੁਰੂ ਜੀ ਸੱਦਦੇ ਨੇ। ਹੁਣ ਜੇਠੇ ਨੇ ਸੋਚਿਆ ਵੀ ਗੁਰੂ ਦੇ ਪੁੱਛੇ ਤੋਂ ਬਗੈਰ ਮੈਂ ਇੱਥੇ ਗੁਰੂ ਕੇ ਮਹਿਲਾਂ ਥੱਲੇ ਘੁੰਗਣੀਆਂ ਦਾ ਛਾਬਾ ਲਾਉਂਦਾ ਸਾਂ, ਖੌਰਿਆ ਗਲਤੀ ਹੋ ਗਈ ਹੈ। ਕਹਿਣ ਲੱਗਾ ਉਹ ਸੇਵਾਦਾਰੋ ਮੈਂ ਹੱਥ ਜੋੜਦਾ, ਅੱਜ ਤੋਂ ਬਾਅਦ ਮੈਂ ਇੱਥੇ ਛਾਬਾ ਨਹੀਂ ਲਾਇਆ ਕਰਾਂਗਾ, ਅੱਜ ਤੋਂ ਬਾਅਦ ਨਹੀਂ ਮੈਂ ਛਾਬਾ ਲਾਵਾਂਗਾ, ਮੇਰੇ ਕੋਲੋਂ ਭੁੱਲ ਹੋ ਗਈ ਹੈ, ਗੁਰੂ ਅਮਰਦਾਸ ਮਹਾਰਾਜ ਮੇਰੇ ਭੁੱਲ ਦੀ ਮੈਨੂੰ ਮੁਆਫੀ ਦੇਣ, ਪਰ ਮੈਂ ਜਾਣਾ ਨਹੀਂ, ਮੈਨੂੰ ਲੈ ਕੇ ਨਾ ਜਾਇਓ। ਸਾਧ ਸੰਗਤ ਗੁਰੂ ਕੇ ਪਿਆਰੇ ਸਿੱਖਾਂ ਨੇ ਆਖਿਆ ਜੇਠਿਆ ਅਸੀਂ ਭਾਵੇਂ ਤੈਨੂੰ ਚੁੱਕ ਕੇ ਲੈ ਕੇ ਜਾਈਏ, ਫੜ ਕੇ ਲੈ ਕੇ ਜਾਈਏ, ਗੁਰੂ ਦਾ ਹੁਕਮ ਹੈ ਅਸੀਂ ਤੈਨੂੰ ਲੈ ਕੇ ਜ਼ਰੂਰ ਜਾਣਾ ਹੈ। ਸਾਧ ਸੰਗਤ ਜੇਠਾ ਨਾਲ ਤੁਰ ਪਿਆ, ਗੁਰੂ ਕੇ ਮਹਿਲਾਂ ਵਿੱਚ ਆਏ, ਗੁਰੂ ਅਮਰਦਾਸ ਮਹਾਰਾਜ ਬੈਠੇ, ਮਾਂ ਮਨਸਾ ਦੇਵੀ ਜੀ ਬੈਠੇ, ਬੀਬੀ ਭਾਨੀ ਜੀ ਕੁਝ ਘਰ ਦਾ ਚੁੱਲ੍ਹਾ ਚੌਂਕਾ ਕਰਦੇ ਪਏ ਨੇ। ਇਹਨੇ ਆਣ ਕੇ ਮੱਥਾ ਟੇਕਿਆ ਤੇ ਮੱਥਾ ਟੇਕਣ ਤੋਂ ਬਾਅਦ ਸਤਿਗੁਰੂ ਜੀ ਕਹਿਣ ਲੱਗੇ ਬੈਠੋ। ਬਿਠਾਇਆ ਕੋਲ, ਬਿਠਾ ਕੇ ਆਖਣ ਲੱਗੇ ਮਨਸਾ ਦੇਵੀ ਕੀ ਆਖਿਆ ਸੀ? ਆਖਿਆ ਜੀ ਮੁੰਡਾ ਇਹਦੇ ਵਰਗਾ ਹੋਣਾ ਚਾਹੀਦਾ। ਤੇ ਸਤਿਗੁਰੂ ਜੀ ਕਹਿਣ ਲੱਗੇ ਮਨਸਾ ਦੇਵੀ ਇਹਦੇ ਵਰਗਾ ਰੱਬ ਨੇ ਇਹਨੂੰ ਬਣਾਇਆ, ਹੋਰ ਕੋਈ ਨਹੀਂ ਬਣਾਇਆ। ਆਪਾਂ ਕਿੰਨੇ ਬੈਠੇ ਆ, ਨਾ ਸਾਡੇ ਕੱਦ ਇੱਕ ਦੂਜੇ ਨਾਲ ਮਿਲਦੇ ਤੇ ਨਾ ਚਿਹਰੇ ਮੋਹਰੇ ਮਿਲਦੇ ਨੇ। ਤੇ ਜੇ ਕਦੇ ਭੈਣ ਭਰਾਵਾਂ ਦੇ ਚਿਹਰੇ ਮੋਹਰੇ ਮਿਲ ਵੀ ਜਾਣ ਫਿਰ ਸੁਭਾਅ ਨਹੀਂ ਨਾ ਕਰਦੇ ਇੱਕ ਦੂਜੇ ਨਾਲ।
ਸਤਿਗੁਰੂ ਜੀ ਕਹਿਣ ਲੱਗੇ, ਮਨਸਾ ਦੇਵੀ, ਮੇਰੇ ਮਾਲਕ ਨੇ ਇਹਦੇ ਵਰਗਾ ਇਹਨੂੰ ਬਣਾਇਆ ਹੈ ਤੇ ਇਸ ਵਾਸਤੇ ਲਿਆਓ ਜੋ ਕੁਝ ਸ਼ਗਨ ਹੈ ਤੁਹਾਡੇ ਕੋਲ, ਇਹਦੀ ਝੋਲੀ ਵਿੱਚ ਪਾਓ ਤੇ ਇਹਦਾ ਜਿਹੜਾ ਵਿਆਹ ਹੈ ਉਹ ਭਾਨੀ ਨਾਲ ਕਰ ਦਿੱਤਾ ਜਾਵੇਗਾ। ਮਾਂ ਮਨਸਾ ਦੇਵੀ ਹੈਰਾਨ ਹੋਏ, ਆਖਿਆ ਸੱਚੇ ਪਾਤਸ਼ਾਹ, ਮੈਂ ਤਾਂ ਆਖਿਆ ਸੀ ਵੀ ਇਹਦੇ ਵਰਗਾ, ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਇਹਦੇ ਵਰਗਾ ਤੇ ਇਹ ਹੀ ਹੈ ਨਾ, ਹੋਰ ਤਾਂ ਦੂਜਾ ਕੋਈ ਨਹੀਂ ਜੀ। ਇਹ ਗਰੀਬ ਹੈ, ਪਤਾ ਨਹੀਂ ਚਾਰ ਪੈਸੇ ਵੱਟ ਕੇ ਰਾਤ ਨੂੰ ਰੋਟੀ ਕਿਤਿਓਂ ਖਾਂਦਾ ਕਿ ਨਹੀਂ ਖਾਂਦਾ, ਕਿ ਭੁੱਖੇ ਪੇਟ ਸੌਂ ਜਾਂਦਾ ਹੈ। ਇਹਦੇ ਰਹਿਣ ਦਾ ਪਤਾ ਨਹੀਂ ਵੀ ਇਹ ਰਹਿੰਦਾ ਕਿੱਥੇ ਹੈ, ਕੋਈ ਥਾਂ ਟਿਕਾਣੇ ਦਾ ਪਤਾ ਨਹੀਂ। ਮੇਰੀ ਭਾਨੀ ਚੰਗੇ ਘਰ ਵਿੱਚ ਰਹਿਣ ਵਾਲੀ, ਚੰਗੇ ਪਦਾਰਥ ਖਾਣ ਵਾਲੀ, ਇਹਦੀ ਛੰਨ ਦੇ ਵਿੱਚ ਕਿੱਦਾਂ ਜਾ ਕੇ ਗੁਜ਼ਾਰਾ ਕਰੇਗੀ? ਕੀ ਇਹਦੇ ਨਾਲ ਉਹ ਭੁੱਖੀ ਸੌਂ ਜਾਇਆ ਕਰੇਗੀ? ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਨਸਾ ਦੇਵੀ, ਤੇਰੀ ਭਾਨੀ ਬੜੀ ਸਿਆਣੀ ਹੈ, ਤੇਰੀ ਭਾਨੀ ਬੜੀ ਸੁਘੜ ਹੈ, ਤੇਰੀ ਭਾਨੀ ਬੜੀ ਸੁਚੱਜੀ ਹੈ, ਤੇਰੀ ਭਾਨੀ ਜਿਹੜੀ ਘਰ ਨੂੰ ਸੰਭਾਲਣ ਵਾਲੀ ਹੈ। ਤੇ ਮਨਸਾ ਦੇਵੀ, ਕਦੇ ਸਮਾਂ ਆਏਗਾ ਨਾ ਜਿਹਨੂੰ ਆਖਦੇ ਵੀ ਇਹਦੇ ਘਰ ਦਾ ਨਹੀਂ ਪਤਾ, ਇਹ ਖੌਰਿਆ ਕਿੱਥੇ ਰਾਤ ਕੱਟਦਾ ਹੈ। ਤੇ ਮਨਸਾ ਦੇਵੀ, ਕਦੇ ਗੁਰੂ ਨਾਨਕ ਦੀਆਂ ਖੁਸ਼ੀਆਂ ਇਹਦੇ ਉੱਤੇ ਇੰਨੀਆਂ ਹੋ ਜਾਣਗੀਆਂ ਕਿਉਂਕਿ ਇਹਨੇ ਗੁਰੂ ਘਰ ਦੀ ਸੇਵਾ ਕੀਤੀ ਹੈ, ਸੇਵਾ ਨੂੰ ਫਲ ਮੇਰਾ ਗੁਰੂ ਨਾਨਕ ਲਾਏਗਾ। ਤੇ ਆਖਿਆ ਮਨਸਾ ਦੇਵੀ, ਜਿਹਨੂੰ ਕਿਤੇ ਰਾਤ ਥਾਂ ਰਹਿਣ ਨੂੰ ਨਹੀਂ ਮਿਲੇਗੀ, ਇਹਦੀਆਂ ਸਰਾਵਾਂ ਵਿੱਚ ਰਿਹਾ ਕਰੇਗੀ, ਇਹਦੀਆਂ ਸਰਾਵਾਂ ਜਿਹਨੂੰ ਕਿਤੇ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਿਆ ਕਰੇਗਾ, ਮਨਸਾ ਦੇਵੀ ਇਹਦੇ ਲੰਗਰਾਂ ਵਿੱਚੋਂ ਲੰਗਰ ਛਕਿਆ ਕਰੇਗਾ। ਤੇਰੀ ਭਾਨੀ ਬੜੀ ਸਿਆਣੀ ਹੈ, ਇਹ ਜਿਹਨੂੰ ਆਖਦੀ ਹੈ ਵੀ ਇਹਦਾ ਘਰ ਦਾ ਪਤਾ ਨਹੀਂ, ਮਨਸਾ ਦੇਵੀ ਮੇਰਾ ਮਾਲਕ ਕਿਰਪਾ ਕਰੇਗਾ, ਇਹਦਾ ਘਰ ਇੰਨਾ ਵੱਡਾ ਹੋ ਜਾਣਾ ਹੈ ਕਿ ਉਸ ਘਰ ਨੂੰ ਸਾਂਭਣ ਵਾਸਤੇ ਸੁਘੜ ਜਨਾਨੀ, ਸੁਘੜ ਔਰਤ ਚਾਹੀਦੀ ਹੈ। ਤੇਰੀ ਜਿਹੜੀ ਭਾਨੀ ਉਹ ਸਿਆਣੀ, ਇਹਦੇ ਘਰ ਨੂੰ ਸਾਂਭ ਕੇ ਰੱਖੇਗੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਅੱਜ ਵੀ ਤੁਸੀਂ ਚਲੇ ਜਾਓ ਤੇ ਅੱਜ ਵੀ ਤੁਹਾਨੂੰ ਬੀਬੀ ਭਾਨੀ ਦਾ ਚੁੱਲ੍ਹਾ ਚੌਂਕਾ ਉੱਥੇ ਦਿਸੇਗਾ, ਨਜ਼ਰ ਆਏਗਾ। ਉਹ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਸੇਵਾ ਕਰਵਾਉਂਦੇ ਪਏ ਨੇ ਨਾ, ਜਦੋਂ ਕਦੇ ਜਾਓ ਤੇ ਗੁਰੂ ਕੇ ਘਰ ਜਾਵਾਂਗੇ, ਗੁਰੂ ਕੇ ਮਹਿਲ ਜਿਨ੍ਹਾਂ ਨੂੰ ਆਖਦੇ ਆ, ਉਹਦੇ ਥੱਲੇ ਪੌੜੀਆਂ ਉਤਰ ਕੇ ਉਹ ਥੱਲੇ ਉਦਾਂ ਹੀ ਉਹਨਾਂ ਨੇ ਕੱਚਾ ਹੀ ਰਹਿਣ ਦਿੱਤਾ ਵਾ, ਥੱਲੇ ਕੱਚਾ ਹੀ ਬਣਿਆ ਹੋਇਆ ਵਾ, ਕੱਚਾ ਹੀ ਚੁੱਲ੍ਹਾ ਚੌਂਕਾ ਬਣਿਆ ਹੋਇਆ ਵਾ। ਜਿਵੇਂ ਪਿੱਛੇ ਆਪਾਂ ਕੰਧਾਂ ਦੇ ਵਿੱਚ ਥੋੜੀ ਜਿਹੀ ਜਗ੍ਹਾ ਬਣਾ ਕੇ ਤੇ ਦੀਵੇ ਜਗਾਉਂਦੇ ਹੁੰਦੇ ਸਾਂ, ਉੱਥੇ ਓਦਾਂ ਦੀਵੇ ਜਗਦੇ ਨੇ, ਉਵੇਂ ਰਹਿਣ ਦਿੱਤਾ ਹੈ ਵੀ ਕਿਸੇ ਨੂੰ ਭੁਲੇਖਾ ਨਾ ਪਵੇ ਤੇ ਦਰਸ਼ਨ ਕਰਨ ਵਾਸਤੇ ਜਾਂਦੇ ਹੋ। ਇੱਕ ਕੋਠੜੀ ਹੈ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਚੱਲਦਾ ਹੈ, ਉਹਦੇ ਬਾਹਰ ਇੱਕ ਕਿੱਲੀ ਉਸੇ ਤਰ੍ਹਾਂ ਲੱਗੀ ਹੋਈ ਹੈ ਜਿਸ ਕਿੱਲੀ ਨੂੰ ਕਦੇ ਫੜ ਕੇ ਗੁਰੂ ਅਮਰਦਾਸ ਮਹਾਰਾਜ ਤੇ ਮੇਰੇ ਗੁਰੂ ਨਾਨਕ ਨਾਲ ਜੁੜਿਆ ਕਰਦੇ ਸਨ। ਇੱਕ ਕੋਠੜੀ ਹੈ ਜਿੱਥੇ ਕਿ ਤਈਏ ਤਾਪ ਨੂੰ ਸਤਿਗੁਰਾਂ ਨੇ ਬੰਦ ਕਰ ਦਿੱਤਾ ਸੀਗਾ। ਇੱਕ ਕੋਠੜੀ ਹੈ ਜਿਹਦੇ ਵਿੱਚ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਸੀਗਾ। ਇਹ ਸਭ ਕੁਝ ਅੱਜ ਵੀ ਉੱਥੇ ਮੌਜੂਦ ਹੈ। ਇੱਕ ਸਾਹਮਣੇ ਤਸਵੀਰ ਲੱਗੀ ਹੈ ਸੁਨਹਿਰੀ ਰੰਗ ਦੀ, ਜਿਹਦੇ ਵਿੱਚ ਬਾਈ ਮੰਜੀਆਂ ਦੇ ਪਿਆਰੇ, ਜਿਨ੍ਹਾਂ ਨੂੰ ਮੇਰੇ ਸੱਚੇ ਪਾਤਸ਼ਾਹ ਨੇ ਬਾਈ ਮੰਜੀਆਂ ਦੀ ਬਖਸ਼ਿਸ਼ ਕੀਤੀ ਤੇ ਸੋਲਾਂ ਪੀੜ੍ਹੇ ਜਿਹੜੇ ਸਨ ਉਹ ਇਹਨਾਂ ਬੀਬੀਆਂ ਦੀ ਝੋਲੀ ਵਿੱਚ ਪਾਏ ਸਨ। ਬੀਬੀਆਂ ਨੂੰ ਬਿਠਾਇਆ ਸੀਗਾ ਪੀੜ੍ਹਿਆਂ ਦੇ ਉੱਤੇ। ਇਹ ਨਹੀਂ ਵੀ ਇਹਨਾਂ ਨੂੰ ਕੋਈ ਮਗਰ ਰਹਿਣ ਦਿੱਤਾ, ਕਿਉਂਕਿ ਮੇਰੇ ਗੁਰੂ ਨਾਨਕ ਦਾ ਬਚਨ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰਦੇਵ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਜੇ ਉਸ ਵਕਤ ਬੀਬੀ ਭਾਨੀ ਜੀ ਨੇ ਸੇਵਾ ਕੀਤੀ ਤੇ ਸੇਵਾ ਤੋਂ ਅੱਜ ਵੀ ਬੀਬੀਆਂ ਪਿਛਾਂਹ ਨਹੀਂ ਹਨ, ਅੱਜ ਵੀ ਅਗੇਰੇ ਨੇ ਸਾਰੇ। ਇਹ ਗੁਰੂ ਕਿਰਪਾ ਕਰੇ ਸੱਚਾ ਪਾਤਸ਼ਾਹ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਾਂ ਪੁਰਬ ਮਨਾ ਰਹੇ ਹਾਂ ਸਾਰੇ, ਉਹਨਾਂ ਦੇ ਸ਼ਹੀਦੀਆਂ ਦੇ ਦਿਨ ਚੱਲਦੇ ਪਏ ਨੇ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਵਿਆਹ ਆਪਣੇ ਹੱਥੀਂ ਬੀਬੀ ਭਾਨੀ ਦੇ ਨਾਲ ਮੇਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਘਰ ਦੇ ਵਿੱਚ ਕੀਤਾ ਸੀ। ਜਦੋਂ ਕਦੇ ਜਾਓ ਤੇ ਉਹ ਜਿਹੜਾ ਘਰ ਹੈ ਨਾ ਗੁਰੂ ਅਮਰਦਾਸ ਮਹਾਰਾਜ ਦਾ ਘਰ, ਉਹਦੇ ਤੋਂ ਗਲੀ ਤੋਂ ਘੁੰਮ ਕੇ ਥੋੜਾ ਜਿਹਾ ਇੱਧਰ ਨੂੰ ਆਓਗੇ ਤੇ ਉੱਥੇ ਇੱਕ ਖੂਹ ਹੈ, ਜੇ ਤੁਸੀਂ ਵੇਖਿਆ ਹੋਵੇ ਤੇ ਖੂਹ ਹੈ। ਉਸ ਖੂਹ ਤੇ ਗੁਰੂ ਅਮਰਦਾਸ ਮਹਾਰਾਜ ਦੇ ਜਵਾਈ ਭਾਈ ਜੇਠਾ ਜੀ ਜਿਹੜੇ ਸਨ, ਉਹ ਜਲ ਕੱਢ ਕੇ ਸੰਗਤਾਂ ਨੂੰ ਪਿਆਇਆ ਕਰਦੇ ਸਨ, ਸੰਗਤਾਂ ਨੂੰ ਪਿਆਉਂਦੇ ਸਨ। ਭਾਈ ਗੁਰਦਾਸ ਜੀ ਵੀ ਉੱਥੇ ਸੇਵਾ ਕਰਿਆ ਕਰਦੇ ਸਨ। ਤੋ ਸਾਧ ਸੰਗਤ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਇਹ ਸਮਾਂ ਦੇ ਕੇ ਨਵਾਜਿਆ ਹੈ ਸਾਨੂੰ।
ਕੱਲ੍ਹ ਨੂੰ ਆਪਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਜੀਵਨ ਜਿਹੜਾ ਉਹ ਥੋੜਾ ਵਿਚਾਰਾਂਗੇ। ਬੀਬੀ ਭਾਨੀ ਵਰਗੀ ਮਾਂ ਤੇ ਪਿਤਾ ਗੁਰੂ ਰਾਮਦਾਸ ਮਹਾਰਾਜ ਵਰਗਾ ਗੁਰੂ, ਜਿਨ੍ਹਾਂ ਦੇ ਘਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਕਿਰਪਾਲੂ ਜੀ ਨੇ ਅਵਤਾਰ ਧਾਰਿਆ। ਕੱਲ੍ਹ ਨੂੰ ਉਹਨਾਂ ਦੇ ਕੁਝ ਬਚਨ ਆਪਾਂ ਸਾਂਝੇ ਕਰਾਂਗੇ ਕਿ ਇਸੇ ਘਰ ਦੇ ਵਿੱਚ ਰਹਿੰਦਿਆਂ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਉੱਤੇ ਸਤਿਗੁਰੂ ਗਰੀਬ ਨਵਾਜ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬਹੁਤ ਬਰਕਤਾਂ ਝੋਲੀ ਵਿੱਚ ਪਾਈਆਂ ਸਨ ਉਹਨਾਂ ਨੇ। ਤੇ ਕੱਲ੍ਹ ਦੇ ਸਮੇਂ ਵਿੱਚ ਕੁਝ ਵਿਚਾਰਾਂ ਕਰਾਂਗੇ। ਆਓ ਸਮਾਪਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨ।